ਤਾਂ ਬੀਤੇ ਦਿਨੀ ਅਮਰੀਕਾ ਦੇ ਵਿੱਚ ਦੋ ਦੋਸਤਾਂ ਦੀ ਮੌਤ ਜਿਹੜੀ ਉਹ ਹੁੰਦੀ ਆ, ਤਾਂ ਮੌਤ ਉਸ ਸਮੇਂ ਹੁੰਦੀ ਆ ਜਦੋਂ ਇਹ ਦੋਵੇਂ ਦੋਸਤ ਆਪਣੇ ਕੰਮ ਤੋਂ ਫ੍ਰੀ ਹੋ ਜਾਂਦੇ ਨੇ, ਕੰਮ ਤੋਂ ਫ੍ਰੀ ਹੋ ਕੇ ਵਾਪਸ ਆ ਜਾਂਦੇ ਨੇ ਤੇ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਲੱਗਦੇ ਨੇ, ਪਰ ਕਿਸੇ ਕਾਰਨ ਕਰਕੇ ਸਵੀਮਿੰਗ ਪੂਲ ਦੇ ਵਿੱਚ ਡੁੱਬ ਜਾਂਦੇ ਨੇ, ਜਿਸ ਕਰਕੇ ਉਹਨਾਂ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਪੰਜਾਬੀ ਮੁੰਡੇ ਸੀ, ਅਮਰੀਕਾ ਦੇ ਵਿੱਚ ਚੰਗੇ ਭਵਿੱਖ ਦੇ ਲਈ ਗਏ ਹੋਏ ਸੀ, ਉੱਥੇ ਚੰਗਾ ਕੰਮਕਾਰ ਆ ਜਿਹੜਾ ਉਹ ਵੀ ਕਰਦੇ ਸੀ। ਤਾਂ ਇੱਕ ਦਿਨ ਆਪਣਾ ਕੰਮਕਾਰ ਖਤਮ ਕਰ ਲੈਂਦੇ ਨੇ, ਕੰਮ ਤੋਂ ਫ੍ਰੀ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਲੱਗਦੇ ਨੇ, ਪਰ ਕਿਸੇ ਕਾਰਨ ਕਰਕੇ ਇਹ ਦੋਵੇਂ ਦੋਸਤ ਨੇ ਜਿਹੜੇ ਉਹ ਸਵੀਮਿੰਗ ਪੂਲ ਦੇ ਵਿੱਚ ਡੁੱਬ ਜਾਂਦੇ ਨੇ, ਜਿਸ ਕਰਕੇ ਉਹਨਾਂ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਦੋਵਾਂ ਦੇ ਵਿੱਚੋਂ ਇੱਕ ਦੋਸਤ ਦਾ ਨਾਮ ਆ ਜਿਹੜਾ ਉਹ ਅਮਨਦੀਪ ਸਿੰਘ ਦੱਸਿਆ ਜਾ ਰਿਹਾ, ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਤਕਰੀਬਨ ਅਠਾਰਾਂ ਸਾਲ ਸੀ। ਤਾਂ ਕਿਹਾ ਜਾ ਰਿਹਾ ਕਿ ਚਾਰ ਮਹੀਨੇ ਬਾਅਦ ਇਸ ਮੁੰਡੇ ਨੂੰ ਗ੍ਰੀਨ ਕਾਰਡ ਆ ਜਿਹੜਾ ਉਹ ਵੀ ਮਿਲ ਜਾਣਾ ਸੀ, ਪਰ ਇਸ ਮੁੰਡੇ ਦੀ ਸਵੀਮਿੰਗ ਪੂਲ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਦੋਵੇਂ ਦੋਸਤਾਂ ਦੀਆਂ ਮ੍ਰਿਤਕ ਦੇਹਾਂ ਨੇ ਜਿਹੜੀਆਂ ਉਹ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪਹੁੰਚੀਆਂ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਆਪਣੇ ਪੁੱਤਾਂ ਦੀਆਂ ਮ੍ਰਿਤਕ ਦੇਹਾਂ ਨੂੰ ਲੈਣ ਦੇ ਲਈ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪਹੁੰਚੇ ਨੇ, ਜਿੱਥੇ ਹੁਣ ਪਿੰਡ ਦੇ ਵਿੱਚ ਉਹਨਾਂ ਦਾ ਆਖਰੀ ਰੀਤੀ ਰਿਵਾਜਾਂ ਅਨੁਸਾਰ ਅੰਤਿਮ ਸੰਸਕਾਰ ਆ ਜਿਹੜਾ ਉਹ ਕੀਤਾ ਜਾਵੇਗਾ। ਤਾਂ ਦੋ ਦੋਸਤ ਸੀ ਜਿਹੜੇ ਕਿ ਅਮਰੀਕਾ ਦੇ ਵਿੱਚ ਗਏ ਹੋਏ ਸੀ, ਉੱਥੇ ਚੰਗਾ ਕੰਮਕਾਰ ਆ ਜਿਹੜਾ ਉਹ ਵੀ ਕਰਦੇ ਸੀ, ਚੰਗਾ ਭਵਿੱਖ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਲੱਗੇ ਹੋਏ ਸੀ, ਪਰ ਸਵੀਮਿੰਗ ਪੂਲ ਦੇ ਵਿੱਚ ਡੁੱਬਣ ਦੇ ਕਾਰਨ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਪੰਜਾਬ ਮੁੜੇ ਨੇ, ਪੰਜਾਬ ਲਾਸ਼ ਬਣ ਕੇ ਮੁੜੇ ਨੇ, ਇੱਕ ਡੱਬੇ ਦੇ ਵਿੱਚ ਬੰਦ ਹੋ ਕੇ ਏਅਰਪੋਰਟ ਦੇ ਉੱਪਰ ਪਹੁੰਚ ਰਹੇ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਤਾਂ ਪਰਿਵਾਰਕ ਮੈਂਬਰਾਂ ਨੇ ਆਪਣੇ ਲਾਡਲੇ ਪੁੱਤਾਂ ਨੂੰ ਵਿਦੇਸ਼ ਭੇਜਿਆ ਹੋਇਆ ਸੀ ਤਾਂ ਜੋ ਉਹਨਾਂ ਦੀ ਜੂਨ ਸੁਧਰ ਸਕੇ, ਤਾਂ ਜੋ ਉਹਨਾਂ ਦਾ ਚੰਗਾ ਭਵਿੱਖ ਆ ਜਿਹੜਾ ਉਹ ਬਣ ਸਕੇ, ਪਰ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਉਹ ਜਦੋਂ ਪੰਜਾਬ ਵਾਪਸ ਆਉਣਗੇ ਕਿਸ ਹਾਲਾਤਾਂ ਦੇ ਵਿੱਚ ਆਉਣਗੇ। ਤਾਂ ਦੋ ਦੋਸਤ ਸੀ ਜਿਨ੍ਹਾਂ ਦੀ ਅਮਰੀਕਾ ਦੇ ਵਿੱਚ ਸਵੀਮਿੰਗ ਪੂਲ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਦੋਵਾਂ ਦੀਆਂ ਮ੍ਰਿਤਕ ਦੇਹਾਂ ਨੇ ਜਿਹੜੀਆਂ ਉਹ ਏਅਰਪੋਰਟ ਤੇ ਪਹੁੰਚੀਆਂ ਨੇ, ਜਿੱਥੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਮ੍ਰਿਤਕ ਦੇਹਾਂ ਨੂੰ ਲੈਣ ਦੇ ਲਈ ਆਏ ਨੇ ਤੇ ਅੰਤਿਮ ਰੀਤੀ ਰਿਵਾਜਾਂ ਅਨੁਸਾਰ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਕੀਤਾ ਜਾਵੇਗਾ।
ਅੰਮ੍ਰਿਤਸਰ ਏਅਰਪੋਰਟ ਵਿੱਚ ਆਏ ਸੀਗੇ ਆਪਣੇ ਗੜ੍ਹਦੀਵਾਲ ਤੋਂ ਅਮਨਦੀਪ ਸਿੰਘ ਤੇ ਜਲੰਧਰ ਦੇ ਨੇੜਿਓਂ ਸਾਹਿਲ, ਜੋ ਪਿਛਲੇ ਸਮੇਂ ਤੋਂ ਉੱਥੇ ਆਪਣੇ ਅਮਰੀਕਾ ਦੇ ਵਿੱਚ ਪਾਣੀ ਵਿੱਚ ਜੋ ਸਵੀਮਿੰਗ ਪੂਲ ਦੇ ਵਿੱਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਸੀ, ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਪਹੁੰਚੀ ਸੀ। ਸੋ ਐਮਐਲਏ ਜਸਵੀਰ ਸਿੰਘ ਰਾਜਾ ਗਿੱਲ ਜੀ ਵੀ ਪਹੁੰਚੇ ਸੀਗੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਜੋ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਪਿਆ, ਉਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਫਿਰ ਵੀ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਬੜੀ ਦੁੱਖ ਦੀ ਗੱਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਦੋ ਪੰਜਾਬ ਦੇ ਨੌਜਵਾਨਾਂ ਦੀ, ਸਾਹਿਲ, ਅਮਨਦੀਪ ਦੀ ਡੈਥ ਹੋਈ ਸੀ। ਉਹਨਾਂ ਦੀ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਆਈ ਸੀ, ਜਿਨ੍ਹਾਂ ਨੂੰ ਰਿਸੀਵ ਕੀਤਾ ਆ ਤਾਂ ਸਾਰਿਆਂ ਦੇ ਮਨ ਬੜੇ, ਇਹ ਬਾਈ ਜੀ ਹੈ ਜਿਨ੍ਹਾਂ ਦਾ ਆਰਟਿਸਟ ਸੀਗਾ। ਬੜਾ ਹੀ ਦੁੱਖ ਦਾ ਕਹਿਰ ਗਤ ਗਿਆ, ਪਰਿਵਾਰ ਰੋ ਰੋ ਕੇ ਕਮਲਾ ਹੋਇਆ ਫਿਰਦਾ ਇੱਥੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਹਿੰਮਤ ਬਖਸ਼ੇ।